ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਆ ਬਰਿੰਦਰ ਕੌਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਲੀ ਵਾਲੀ ਲੈਸ ਦੇ ਚਾਰ ਤਰੀਕੇ ਦੱਸਾਂਗੇ ਜੀ ਲਾਉਣ ਦੇ। ਇਹ ਲੈਸ ਦਾ ਪੁੱਠਾ ਪਾਸਾ ਹੈ ਜੀ। ਇਹਨੂੰ ਆਪਾਂ ਨੇ ਇੱਦਾਂ ਉਹ ਸਿੱਧੀ ਸਾਈਡ ਰੱਖ ਲੈਣਾ, ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਉਸ ਸਾਈਡ ਲੈਸ ਨੂੰ ਇੱਦਾਂ ਰੱਖ ਕੇ ਸਿਲਾਈ ਲਾਉਣੀ ਆ ਤੇ ਹੁਣ ਇਹ ਲੈਸ ਨੂੰ ਪਲਟ ਦੇਣਾ। ਇਹ ਲੈਸ ਆਪਣੀ ਸਿੱਧੀ ਹੋ ਜਾਊਗੀ ਤੇ ਜਿਹੜਾ ਕੱਪੜਾ ਉੱਪਰਲੀ ਸਾਈਡ ਆ ਗਿਆ ਉਸ ਉੱਤੇ ਆਪਾਂ ਨੇ ਦਬਵੀਂ ਸਿਲਾਈ ਲਾ ਦੇਣੀ। ਹੁਣ ਸੇਮ ਇਸੇ ਤਰੀਕੇ ਨਾਲ ਦੂਜੇ ਪਾਸੇ ਆਪਾਂ ਨੇ ਲੈਸ 'ਤੇ ਇੱਦਾਂ ਸਿਲਾਈ ਲਾ ਲੈਣੀ। ਇੱਥੇ ਆਪਾਂ ਦੋ ਤਰੀਕਿਆਂ ਨਾਲ ਸਿਲਾਈ ਨੂੰ ਦਬਵੀਂ ਕਰ ਸਕਦੇ ਹਾਂ। ਇੱਕ ਤਾਂ ਇਹ ਤੁਸੀਂ ਕੱਪੜੇ ਨੂੰ ਇੱਥੋਂ ਇੱਦਾਂ ਚੱਕ ਕੇ, ਅਤੇ ਦੂਜਾ ਤਰੀਕਾ ਇਹ ਆ ਜੀ ਤੁਸੀਂ ਪੁੱਠੇ ਪਾਸੇ 'ਤੇ ਇੱਦਾਂ ਸਿਲਾਈ ਲਾ ਸਕਦੇ ਹੋ। ਦੋਨੋਂ ਤਰੀਕਿਆਂ 'ਚੋਂ ਜਿਹੜਾ ਤੁਹਾਨੂੰ ਸੌਖਾ ਲੱਗਿਆ ਤੁਸੀਂ ਉਹ ਕਰ ਸਕਦੇ ਹੋ। ਹੁਣ ਇਹ ਤੋਂ ਬਾਅਦ ਆਪਾਂ ਨੂੰ ਫਿਰ ਇੱਕ ਸਿਲਾਈ ਇੱਥੇ ਹੋਰ ਲਾਉਣੀ ਪੈਣੀ ਆ। ਜੇ ਤੁਸੀਂ ਸਿੱਧਾ ਚੱਕ ਕੇ ਕੱਪੜਾ ਲਾਉਂਗੇ ਤੁਹਾਡਾ ਇੱਕ ਸਿਲਾਈ ਨਾਲ ਹੀ ਸਰ ਜਾਣਾ। ਇਹ ਹੋ ਗਿਆ ਜੀ ਆਪਣਾ ਜਾਲੀ ਵਾਲੀ ਲੈਸ ਲਾਉਣ ਦਾ ਪਹਿਲਾ ਤਰੀਕਾ। ਤੁਸੀਂ ਇਹਨੂੰ ਇੱਦਾਂ ਵੀ ਰੱਖ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਲੈਸ ਲੱਗ ਚੁੱਕੀ ਆ। ਹੁਣ ਲੈਸ ਦਾ ਤੁਹਾਨੂੰ ਦੂਜਾ ਤਰੀਕਾ ਦੱਸਦੇ ਹਾਂ। ਇਹ ਆਪਾਂ ਨੇ ਸੇਮ ਉਸੇ ਤਰੀਕੇ ਨਾਲ ਹੀ ਲੈਸ ਲਈ ਹੈ ਜੀ। ਇਹਦੇ ਹੇਠਾਂ ਵੀ ਤਿੰਨ ਇੰਚ, ਤਿੰਨ ਤੋਂ ਸਾਢੇ ਤਿੰਨ ਇੰਚ ਤੁਸੀਂ ਇੱਥੇ ਛੱਡ ਸਕਦੇ ਆ, ਚਾਰ ਵੀ ਛੱਡ ਸਕਦੇ ਆ। ਕੱਪੜੇ ਦੇ ਸਿੱਧੇ ਪਾਸੇ ਸਿੱਧੀ ਲੈਸ ਰੱਖ ਕੇ ਸਿਲਾਈ ਲਾਉਣੀ ਆ। ਜਿੱਥੇ ਆਪਣਾ ਇਹ ਨਿਸ਼ਾਨ ਲੱਗਿਆ ਹੋਇਆ ਇਹਨਾਂ ਨਿਸ਼ਾਨਾਂ ਉੱਤੇ ਹੀ ਰੱਖ ਕੇ ਸਿਲਾਈ ਲਾਉਣੀ ਆ। ਤੁਸੀਂ ਇਹ ਜਿਹੜਾ ਡਿਸਟੈਂਸ ਆ ਘੱਟ ਵੱਧ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ। ਹੁਣ ਦੂਜੇ ਪਾਸੇ ਵੀ ਆਪਾਂ ਨੇ ਇਸੇ ਤਰੀਕੇ ਨਾਲ ਸਿਲਾਈ ਲਾ ਲੈਣੀ। ਇੱਥੇ ਮੈਂ ਇੱਕ ਵੀ ਪਾਰਟ ਵੀਡੀਓ ਦੇ ਵਿੱਚ ਸਕਿੱਪ ਨਹੀਂ ਕਰੂੰਗੀ, ਕਿਉਂਕਿ ਸ਼ਾਰਟ ਵੀਡੀਓ 'ਚ ਆਪਾਂ ਨੇ ਬਹੁਤ ਕੁਝ ਸਕਿੱਪ ਕਰ ਦਿੰਦੇ ਹਾਂ, ਫਿਰ ਜਿਹੜੇ ਬਿਗਨਰ ਹੁੰਦੇ ਆ ਉਹਨਾਂ ਨੂੰ ਔਖਾ ਲੱਗਦਾ। ਸੋ ਤਾਂ ਕਰਕੇ ਆਪਾਂ ਤੁਹਾਨੂੰ ਸਾਰਾ ਇਹ ਡਿਟੇਲ 'ਚ ਦੱਸਾਂਗੇ। ਹੁਣ ਬੈਕ ਸਾਈਡ ਤੋਂ ਆਪਾਂ ਨੇ ਇਹਨੂੰ ਕੱਟ ਦੇਣਾ ਕੱਪੜੇ ਨੂੰ ਤੇ ਇਹ ਦੋਨੋਂ ਸਾਈਡ ਆਪਾਂ ਨੇ ਇੱਥੇ ਇੰਟਰਲੋਕ ਕਰ ਲੈਣੀ। ਇਹ ਆਪਾਂ ਨੇ ਇੰਟਰਲੋਕ ਕਰ ਲਈ। ਹੁਣ ਇੱਥੇ ਜੀ ਆਪਾਂ ਨੇ ਇਹਦੇ ਉੱਤੇ ਲਾਉਣੀ ਆ ਦਬਵੀਂ ਸਿਲਾਈ। ਇਹਨੂੰ ਕੱਪੜੇ ਨੂੰ ਇੱਦਾਂ ਰੱਖਣਾ ਹੀ, ਜਿਹੜੀ ਆਪਣੀ ਸਿਲਾਈ ਲੱਗੀ ਹੋਈ ਆ ਉਸੇ ਸਿਲਾਈ ਦੇ ਉੱਤੇ ਆਪਾਂ ਨੇ ਸਿਲਾਈ ਲਾ ਲੈਣੀ। ਜੇ ਤੁਸੀਂ ਮੇਰੇ ਚੈਨਲ Mundi Boutique 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਨੇ ਇਹ ਵਾਲੀ ਜਿਹੜੀ ਸਿਲਾਈ ਲਾਈ ਆ ਉਹਨੂੰ ਇੱਦਾਂ ਰੱਖ ਦੇਣਾ ਸਾਈਡ ਪਰ ਨੂੰ ਕਰਕੇ ਕੱਪੜੇ ਨੂੰ ਹੇਠਲੇ ਨੂੰ। ਉਸ ਤੋਂ ਬਾਅਦ ਇਸ ਉੱਤੇ ਦਬਵੀਂ ਸਿਲਾਈ ਲਾ ਲੈਣੀ। ਜਿੰਨੇ ਨੂੰ ਆਪਾਂ ਸਿਲਾਈ ਲਾਉਂਦੇ ਹਾਂ ਜੀ, ਇਹਨਾਂ ਨੂੰ ਤੁਸੀਂ ਮੇਰਾ ਇੰਸਟਾਗ੍ਰਾਮ 'ਤੇ ਪੇਜ ਆ Mundi Boutique ਦੇ ਨਾਮ 'ਤੇ, ਉਸ 'ਤੇ ਵੀ ਫੋਲੋ ਕਰ ਲਿਓ। ਹੁਣ ਸੇਮ ਇਸੇ ਮੈਥਡ ਨਾਲ ਆਪਾਂ ਨੇ ਦੂਜੇ ਪਾਸੇ ਵੀ ਸਿਲਾਈ ਲਾ ਲੈਣੀ ਤੇ ਇਹਦਾ ਜਿਹੜਾ ਕੱਪੜਾ ਇਹ ਸਾਈਡ 'ਤੇ ਕਰ ਦੇਣਾ। ਤੁਸੀਂ ਇੱਥੇ ਦੇਖ ਸਕਦੇ ਹੋ ਜੀ। ਹੁਣ ਆਪਣੀ ਇਹ ਸਿਲਾਈ ਲੱਗ ਚੁੱਕੀ ਆ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜੇ ਤੁਸੀਂ ਸਕਿੱਪ ਕਰਕੇ ਦੇਖਦੇ ਆ ਤਾਂ ਫਿਰ ਕਈ ਵਾਰੀ ਜਿਹੜੇ ਮੇਨ ਪੁਆਇੰਟ ਹੁੰਦੇ ਆ ਉਹ ਤੁਹਾਡੇ ਕੱਟ ਹੋ ਜਾਂਦੇ ਆ। ਉਸ ਤੋਂ ਬਾਅਦ ਫਿਰ ਤੁਸੀਂ ਸਾਨੂੰ ਕਮੈਂਟ ਕਰਦੇ ਆ ਕਿ ਇਹ ਵਾਲਾ ਪਾਰਟ ਕਿੱਦਾਂ ਸੀਗਾ, ਇੱਥੋਂ ਤੁਸੀਂ ਕੀ ਕੀਤਾ। ਤਾਂ ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰਾ ਚੰਗੇ ਤਰੀਕੇ ਨਾਲ ਸਮਝ ਆ ਜਾਵੇ। ਇਹ ਦੋਨੇ ਪਾਸੇ ਆਪਣੀ ਸਿਲਾਈ ਲੱਗ ਗਈ। ਇਹ ਹੁਣ ਆਪਾਂ ਤੀਜਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਵਿੱਚ ਆਪਾਂ ਨੇ ਕੱਪੜੇ ਨੂੰ ਪਹਿਲਾਂ ਹੀ ਇੱਥੇ ਕਟਿੰਗ ਕਰ ਲੈਣਾ। ਇਹ ਜੋ ਕੱਪੜਾ ਆਪਾਂ ਨੇ ਕਟਿੰਗ ਕੀਤਾ, ਇਹ ਤਿੰਨ ਕੁ ਇੰਚ ਦਾ ਕੱਪੜਾ ਕਟਿੰਗ ਕੀਤਾ। ਤੁਸੀਂ ਇੱਥੇ ਚਾਰ ਵੀ ਰੱਖ ਸਕਦੇ ਹੋ।
ਹੁਣ ਆਪਾਂ ਨੇ ਕਰਨਾ ਕੀ ਹੈ ਜੀ, ਇਹ ਕੱਪੜੇ ਨੂੰ ਪਹਿਲਾਂ ਹੀ ਫੋਲਡ ਕਰ ਲੈਣਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਤਰੀਕੇ ਦੱਸੇ ਹੋਏ ਨੇ, ਲਾਸਟ ਵਾਲਾ ਜ਼ਰੂਰ ਦੇਖਿਓ, ਉਹ ਤੁਹਾਡੇ ਲਈ ਸਾਰਿਆਂ ਲਈ ਬਹੁਤ ਹੀ ਵਧੀਆ ਹੋਊਗਾ, ਜਿਹਦੇ ਨਾਲ ਆਪਾਂ ਨੇ ਤੁਹਾਨੂੰ ਗੁੰਮ ਸਿਲਾਈ ਕਰਨ ਦੱਸੀ ਆ। ਜਿਹੜਾ ਹੁਣ ਇਹ ਤਰੀਕਾ ਦੱਸ ਰਹੇ ਹਾਂ, ਇਹਦੇ ਨਾਲ ਵੀ ਤੁਹਾਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਣੀ। ਹੁਣ ਇਹ ਆਪਣੀ ਕੱਪੜੇ ਦੇ ਉੱਤੇ ਫੋਲਡਿੰਗ ਵਾਲੀ ਸਿਲਾਈ ਆਪਾਂ ਨੇ ਲਾ ਲਈ। ਇਹ ਲੈਸ ਦਾ ਪੁੱਠਾ ਪਾਸਾ ਆਪਾਂ ਨੇ ਉੱਪਰਲੇ ਪਾਸੇ ਰੱਖਣਾ, ਇਹ ਚੀਜ਼ ਦਾ ਧਿਆਨ ਰੱਖਿਓ। ਜਿੱਥੇ ਆਪਾਂ ਨੇ ਜਿਹੜੀ ਸਿਲਾਈ ਲਾਈ ਹੈ ਕੱਪੜੇ ਨੂੰ ਫੋਲਡ ਕਰਕੇ, ਉਸੇ ਸਿਲਾਈ ਦੇ ਉੱਤੇ ਸਿਲਾਈ ਲਾਉਂਦੇ ਹੋਏ ਆਪਾਂ ਨੇ ਇਹ ਲੈਸ ਅਟੈਚ ਕਰਨੀ ਆ। ਇਹ ਆਪਣੀ ਸਿਲਾਈ ਲੱਗੀ ਹੋਈ ਹੈ ਜੀ, ਇਸੇ ਸਿਲਾਈ ਸਿਲਾਈ ਉੱਤੇ ਸਿਲਾਈ ਲਾ ਲਿਓ ਤੇ ਹੁਣ ਆਪਾਂ ਨੇ ਇੱਥੇ ਇਹਨੂੰ ਸਿੱਧਾ ਕਰ ਲੈਣਾ ਇਸ ਤਰੀਕੇ ਨਾਲ, ਲੈਸ ਨੂੰ ਅੱਗੇ ਨੂੰ ਕਰਦੇ ਹੋਏ ਇਸ ਉੱਤੇ ਦਬਵੀਂ ਸਿਲਾਈ ਲਾ ਲਿਓ। ਜੇ ਤੁਸੀਂ ਅਜੇ ਤੱਕ ਮੇਰਾ ਫੇਸਬੁੱਕ ਪੇਜ ਨਹੀਂ ਫੋਲੋ ਕੀਤਾ, ਪਲੀਜ਼ ਫੇਸਬੁੱਕ ਪੇਜ ਵਰਿੰਦਰ ਕੌਰ ਦੇ ਨਾਮ ਤੇ ਹੈ, ਉਸ ਤੇ ਵੀ ਫੋਲੋ ਕਰ ਲਿਓ। ਹੁਣ ਜਿਹੜਾ ਆਪਾਂ ਨੇ ਇਹ ਦੂਜਾ ਕੱਪੜਾ ਇਹਦੇ ਨਾਲ ਅਟੈਚ ਕਰਨਾ, ਸਿੱਧੇ ਪਾਸੇ ਨਾਲ ਸਿੱਧਾ ਪਾਸਾ ਰੱਖ ਲਿਓ ਤੇ ਇਹਨੂੰ ਜਾਂ ਤਾਂ ਤੁਸੀਂ ਐਵੇਂ ਸਿੱਧਾ ਹੀ ਫੋਲਡ ਕਰ ਲਿਓ ਜੇ ਤੁਸੀਂ ਵਧੀਆ ਟ੍ਰੇਨਡ ਹੋ, ਪਰ ਜੇ ਤੁਸੀਂ ਬਿਗਨਰ ਹੋ ਉਹਦੇ ਲਈ ਤੁਹਾਨੂੰ ਇੱਕ ਤਰੀਕਾ ਦੱਸਦਾ ਜੀ। ਪਹਿਲਾਂ ਆਪਾਂ ਨੇ ਇੱਦਾਂ ਸਿੰਪਲ ਕੱਪੜੇ ਨੂੰ ਫੋਲਡ ਕਰ ਲੈਣਾ। ਇਹ ਮੈਂ ਤਾਂ ਦੋ ਤਰੀਕਿਆਂ ਨਾਲ ਤੁਹਾਨੂੰ ਦੱਸਦੀ ਹੁੰਦੀ ਹਾਂ ਕਿਉਂਕਿ ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਤਾਂ ਈਜ਼ੀ ਆ, ਇਹਦੇ ਵਿੱਚ ਇੰਨਾ ਕੀ ਖੱਜਲ ਖੁਆਰ ਹੋਣਾ, ਵੀ ਸਿੱਧੀ ਸਿਉਣ ਮਾਰ ਦਿੰਦੇ ਹਾਂ। ਪਰ ਕਈ ਜਿਹੜੀਆਂ ਭੈਣਾਂ ਬਿਗਨਰ ਨੇ, ਨਵੀਆਂ ਨੇ ਵਿਚਾਰੀਆਂ ਸਿਲਾਈ ਦੇ ਵਿੱਚ, ਉਹਨਾਂ ਨੂੰ ਇੰਨੀ ਕੁ ਚੀਜ਼ ਵੀ ਬਹੁਤ ਦਿੱਕਤ ਦਿੰਦੀ, ਉਹਨਾਂ 'ਤੇ ਫੋਲਡਿੰਗ ਹੀ ਪ੍ਰੋਪਰ ਨਹੀਂ ਹੁੰਦੀ ਹੁੰਦੀ। ਸੋ ਮੈਂ ਤਾਂ ਕਰਕੇ ਹਰ ਚੀਜ਼ ਨੂੰ ਬਿਗਨਰ ਲੈਵਲ 'ਤੇ ਵੀ ਦੱਸਦੀ ਹੁੰਦੀ ਹਾਂ ਅਤੇ ਜੇ ਤੁਸੀਂ ਟ੍ਰੇਨਡ ਹੋ ਤਾਂ ਉਹ ਤਾਂ ਆਪਣੇ ਆਪ ਤੁਸੀਂ ਕਰ ਹੀ ਲਓਗੇ। ਸੋ ਮੇਰਾ ਮੋਟਿਵ ਇਹ ਹੁੰਦਾ ਵੀ ਜਿਹੜੇ ਭੈਣਾਂ ਬਿਗਨਰ ਨੇ, ਬਿਲਕੁਲ ਸਿਲਾਈ ਦੇ ਵਿੱਚ ਨਵੀਆਂ ਨੇ, ਉਹ ਆਪਣੀ ਵੀਡੀਓ ਤੋਂ ਕੁਛ ਨਾ ਕੁਛ ਸਿੱਖ ਕੇ ਜਾਣ। ਸੋ ਦੂਜੇ ਪਾਸੇ ਵੀ ਆਪਣੀ ਇਹ ਲੈਸ ਅਟੈਚ ਹੋ ਗਈ। ਹੁਣ ਆਪਾਂ ਨੇ ਇਹਦੇ ਉੱਤੇ ਲਾਉਣੀ ਹੈ ਜੀ ਇੱਥੇ ਦਬਵੀਂ ਸਿਲਾਈ। ਹੁਣ ਤੱਕ ਆਪਾਂ ਤੁਹਾਡੇ ਨਾਲ ਤਿੰਨ ਤਰੀਕੇ ਸ਼ੇਅਰ ਕਰ ਚੁੱਕੇ ਹਾਂ ਜੀ। ਹੁਣ ਆਪਾਂ ਤੁਹਾਡੇ ਨਾਲ ਇੱਥੇ ਕਰਾਂਗੇ ਚੌਥਾ ਤਰੀਕਾ ਸ਼ੇਅਰ। ਇਹਨੂੰ ਹੁਣ ਬੈਕ ਸਾਈਡ ਤੇ ਇੰਟਰਲੋਕ ਕਰਨ ਦੀ ਵੀ ਲੋੜ ਨਹੀਂ ਰਹਿਣੀ। ਸੋ ਚੌਥੇ ਤਰੀਕੇ ਦੇ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਕੱਪੜੇ ਨੂੰ ਜਾਲੀ ਲੈਸ ਲਾਉਣੀ ਦੱਸਾਂਗੇ ਜੀ। ਸੇਮ ਉਸੇ ਮੈਥਡ ਨਾਲ ਆਪਾਂ ਨੇ ਇੱਥੇ ਚਾਰ ਜਾਂ ਤਿੰਨ ਇੰਚ ਤੇ ਤੁਸੀਂ ਇੱਥੇ ਕਟਿੰਗ ਕਰ ਸਕਦੇ ਹੋ। ਸਾਢੇ ਤਿੰਨ ਇੰਚ ਤੇ ਮੈਂ ਕੱਪੜੇ ਤੇ ਨਿਸ਼ਾਨ ਲਾ ਲਏ ਤੇ ਹੁਣ ਇਹਦੇ ਨਾਲ ਦੀ ਕਰਤੀ ਕਟਿੰਗ। ਇਸ ਦੇ ਹੇਠਾਂ ਮੈਂ ਲਾਈਨਿੰਗ ਵਾਲਾ ਕੱਪੜਾ ਵੀ ਰੱਖਿਆ ਹੋਇਆ ਹੈ। ਸੋ ਦੋਨੋਂ ਕੱਪੜਿਆਂ ਨੂੰ ਇਕੱਠੇ ਹੀ ਕਟਿੰਗ ਕਰਨਾ ਹੈ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਪ੍ਰੈਸ ਕਰ ਲਿਓ। ਹੁਣ ਆਪਾਂ ਨੇ ਕਿਆ ਕਰਨਾ ਜੀ, ਇਹ ਇੱਥੇ ਆਪਾਂ ਨੇ ਲੈਸ ਦਾ ਪੁੱਠਾ ਪਾਸਾ ਉੱਪਰਲੀ ਸਾਈਡ ਰੱਖਿਆ ਹੈ, ਠੀਕ ਹੈ ਜੀ। ਇਹ ਪਾਸਾ ਹੈਗਾ ਸਿੱਧਾ, ਇਹ ਪੁੱਠਾ ਹੈ ਤੇ ਪੁੱਠਾ ਪਾਸਾ ਆਪਾਂ ਨੇ ਇੱਦਾਂ ਰੱਖਣਾ ਹੈ ਕੱਪੜੇ ਦੇ ਉੱਤੇ। ਚਾਹੇ ਤੁਸੀਂ ਸ਼ਰਟ 'ਤੇ ਲਾਈਨਿੰਗ ਲਾਈਨਿੰਗ ਵਾਲੀ ਸ਼ਰਟ 'ਤੇ ਅਟੈਚ ਕਰ ਰਹੇ ਹੋ, ਚਾਹੇ ਬਾਂਹ 'ਤੇ ਅਟੈਚ ਕਰ ਰਹੇ ਹੋ, ਸੇਮ ਤਰੀਕਾ ਦੋਨਾਂ ਲਈ ਤੁਸੀਂ ਵਰਤ ਸਕਦੇ ਹੋ। ਹੁਣ ਜਿਹੜੀ ਆਪਾਂ ਨੇ ਸਿਲਾਈ ਲਾਈ ਹੈ, ਲਾਈਨਿੰਗ ਲੈਸ ਵਾਲੇ ਪਾਸੇ ਰੱਖਣੀ ਹੈ ਤੇ ਦੂਜੇ ਪਾਸੇ 'ਤੇ ਸਿਲਾਈ ਲਾ ਦੇਣੀ। ਇੱਥੇ ਤੁਸੀਂ ਹੁਣ ਇਹਨੂੰ ਦੇਖ ਸਕਦੇ ਹੋ, ਇਹ ਜਿਹੜੀ ਸਿਲਾਈ ਹੈ ਗੁੰਮ ਹੋ ਗਈ।
ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਦੇਖੋ, ਸਿਲਾਈ ਇੱਥੇ ਗੁੰਮ ਹੋ ਗਈ। ਹੁਣ ਨਾ ਇਹਨੂੰ ਇੰਟਰਲੋਕ ਕਰਨ ਦੀ ਲੋੜ ਪਈ ਆ ਅਤੇ ਨਾ ਹੀ ਇਹਨੂੰ ਅਲੱਗ ਤੋਂ ਫੋਲਡ ਕਰਨ ਦੀ। ਹੁਣ ਲੈਸ ਨੂੰ, ਲੈਸ ਦਾ ਸਿੱਧਾ ਪਾਸਾ ਰੱਖਣਾ ਲਾਈਨਿੰਗ ਦੇ ਪੀਸ ਉੱਤੇ। ਇਹ ਚੀਜ਼ ਦਾ ਧਿਆਨ ਰੱਖਿਓ ਜੀ, ਲੈਸ ਦਾ ਸਿੱਧਾ ਪਾਸਾ ਲਾਈਨਿੰਗ ਦੇ ਪੀਸ ਉੱਤੇ ਰੱਖ ਕੇ ਸਿਲਾਈ ਲਾਉਣੀ ਆ। ਹੁਣ ਇਹ ਪਾਸਾ ਪੁੱਠਾ ਹੈ ਜਿਹੜਾ ਉੱਪਰਲੀ ਸਾਈਡ ਰੱਖਿਆ, ਯਾਨੀ ਕਿ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਜੋੜਨਾ, ਠੀਕ ਹੈ ਜੀ। ਹੁਣ ਲਾਈਨਿੰਗ ਵਾਲੀ ਪਾਸੇ ਪਲਟ ਲੈਣਾ, ਜਿੱਥੇ ਆਪਾਂ ਨੇ ਸਿਲਾਈ ਲੱਗੀ ਹੈ ਲੈਸ ਦੀ, ਉਸੇ ਉੱਤੇ ਆਪਾਂ ਨੇ ਸਿਲਾਈ ਲਾ ਦੇਣੀ। ਇਹਨੂੰ ਆਪਾਂ ਨੇ ਇੱਦਾਂ ਸਿੱਧਾ ਕਰ ਲੈਣਾ ਅਤੇ ਇਸ ਉੱਤੇ ਦੋਨੇ ਸਾਈਡ ਲਾ ਦੇਣੀਆਂ ਜੀ ਦਬਵੀਂ ਸਿਲਾਈਆਂ। ਉਮੀਦ ਹੈ ਜੀ ਤੁਹਾਨੂੰ ਅੱਜ ਦੀ ਵੀਡੀਓ 'ਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੂਗੀ। ਜਾਣਕਾਰੀ ਵਧੀਆ ਲੱਗੀ, ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਤੁਸੀਂ ਸਾਰੇ ਜਾਣੇ ਮੇਰੇ ਚੈਨਲ Mundi Boutique ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਜੀ, ਉਹਦੇ ਲਈ ਤੁਹਾਡਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਉਮੀਦ ਆ ਕਿ ਤੁਸੀਂ ਅੱਗੇ ਵੀ ਮੇਰੇ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਇਹ ਆਪਣੀ ਸਿਲਾਈ ਲੱਗ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇੱਥੇ ਜਾਲੀ ਵਾਲੀ ਲੈਸ ਅਟੈਚ ਹੋ ਗਈ। ਤੁਸੀਂ ਕੋਈ ਵੀ ਤਰੀਕਾ ਇੱਥੇ ਵਰਤ ਸਕਦੇ ਹੋ ਜਿਹੜਾ ਤੁਹਾਨੂੰ ਸੌਖਾ ਲੱਗਦਾ ਏ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।